Jimmy Sheirgill sir ਦੇ ਨਾਲ ਤੁਸੀਂ ਜਿਹੜੇ ਕਿ ਸਕਰੀਨ ਸਾਂਝੀ ਕੀਤੀ ਹੈ, ਕਿਵੇਂ ਦਾ ਐਕਸਪੀਰੀਅੰਸ ਰਿਹਾ, ਕੀ ਫੀਲ ਸੀਗਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਦੋਨੋਂ ਭਰਾਵਾਂ ਦੀ ਕਹਾਣੀ ਹੈ ਔਰ ਇਸ ਤੋਂ ਬੈਟਰ ਕਾਸਟਿੰਗ ਨਹੀਂ ਹੋ ਸਕਦੀ ਔਰ ਇੱਕ ਦੂਜੇ ਦੀ ਰਿਸਪੈਕਟ ਬਹੁਤ ਕਰਦੇ ਹਾਂ ਜੀ ਅਸੀਂ। ਸਾਨੂੰ ਫਾਇਦਾ ਹੋਇਆ ਜੀ ਉਸ ਚੀਜ਼ ਨੂੰ, ਕਿਉਂਕਿ ਜਦੋਂ ਤੁਸੀਂ ਇੱਕ ਐਕਟਰ ਨੂੰ ਬਹੁਤ ਰਿਸਪੈਕਟਫੁਲੀ ਦੇਖਦੇ ਹੋ ਤੇ ਉਹਦੀ ਹਰ ਚੀਜ਼ ਨੂੰ ਗੌਰ ਨਾਲ ਦੇਖਦੇ ਹੋ ਤੇ ਉਹਦੇ ਕਾਰਨ ਤੁਹਾਨੂੰ ਕੈਮਿਸਟਰੀ ਬਹੁਤ ਚੰਗੀ ਲੱਗ ਰਹੀ ਹੋਏਗੀ।
ਤੇ ਹੁਣ ਸਰ ਦੇ ਨਾਲ ਅਸੀਂ ਮੁਲਾਕਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਵੈਸੇ ਤਾਂ ਮੈਂ ਬਹੁਤ ਵਧੀਆ ਤੇ ਬਹੁਤ ਕੰਮ ਕੀਤਾ ਤੁਸੀਂ ਅਦਾਕਾਰੀ ਦੇ ਵਿੱਚ, ਬਖੂਬੀ ਜਿਹੜਾ ਕਿ ਆਪਣਾ ਕਿਰਦਾਰ ਨਿਭਾਉਂਦੇ ਆਏ ਹੋ। Jimmy Sheirgill ਸਰ ਦੇ ਨਾਲ ਤੁਸੀਂ ਜਿਹੜੇ ਕਿ ਸਕਰੀਨ ਸਾਂਝੀ ਕੀਤੀ ਹੈ, ਕਿਵੇਂ ਦਾ ਐਕਸਪੀਰੀਅੰਸ ਰਿਹਾ, ਕੀ ਫੀਲ ਸੀਗਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਦੋਨੋਂ ਭਰਾਵਾਂ ਦੀ ਕਹਾਣੀ ਹੈ ਔਰ ਇਸ ਤੋਂ ਬੈਟਰ ਕਾਸਟਿੰਗ ਨਹੀਂ ਹੋ ਸਕਦੀ ਔਰ ਇੱਕ ਦੂਜੇ ਦੀ ਰਿਸਪੈਕਟ ਬਹੁਤ ਕਰਦੇ ਹਾਂ ਜੀ ਅਸੀਂ। ਮੈਂ ਉਹਨਾਂ ਨੂੰ ਪਿਆਰ ਬਹੁਤ ਕਰਦਾ ਹਾਂ ਤੇ ਰਿਸਪੈਕਟ ਬਹੁਤ ਕਰਦਾ, ਉਹ ਵੀ ਮੈਨੂੰ ਬਹੁਤ ਪਿਆਰ ਕਰਦੇ ਔਰ ਕੁਦਰਤੀ ਇੱਕ ਮਿਊਚੁਅਲ ਰਿਸਪੈਕਟ ਸੀਗੀ। ਉਸ ਰਿਸਪੈਕਟ ਨੂੰ ਸਾਨੂੰ ਉਹਦੇ ਲਈ ਸਾਨੂੰ ਫਾਇਦਾ ਹੋਇਆ ਜੀ ਉਸ ਚੀਜ਼ ਨੂੰ, ਕਿਉਂਕਿ ਜਦੋਂ ਤੁਸੀਂ ਇੱਕ ਐਕਟਰ ਨੂੰ ਬਹੁਤ ਰਿਸਪੈਕਟਫੁਲੀ ਦੇਖਦੇ ਹੋ ਤੇ ਉਹਦੀ ਹਰ ਚੀਜ਼ ਨੂੰ ਗੌਰ ਨਾਲ ਦੇਖਦੇ ਹੋ ਤੇ ਉਹਦੇ ਕਾਰਨ ਤੁਹਾਨੂੰ ਕੈਮਿਸਟਰੀ ਬਹੁਤ ਚੰਗੀ ਲੱਗ ਰਹੀ ਹੋਏਗੀ ਜੀ।
ਅੱਜ ਤੋਂ 19 ਸਾਲ ਪਹਿਲਾਂ ਵੀ ਤੁਸੀਂ ਸਰ ਦੇ ਨਾਲ ਕੰਮ ਕੀਤਾ ਹੈ, ਕੋਈ ਫਰਕ ਆਇਆ 20 ਸਾਲਾਂ ਦੇ ਵਿੱਚ ਕਿ ਨਾ?
ਸ਼ਕਲ ਤਾਂ ਸੇਮ ਹੀ ਲੱਗ ਰਹੀ, ਬਾਕੀ ਐਕਟਰ ਬਹੁਤ ਵਧੀਆ ਹੋ ਗਿਆ ਅੱਗੇ ਨਾਲੋਂ। ਸੋ ਐਕਟਰ ਡੈਫੀਨਿਟਲੀ ਵੱਡੇ ਹੋ ਗਏ ਨੇ, ਬਟ ਬਾਕੀ ਏਜ 'ਚ ਤਬਦੀਲੀ ਨਹੀਂ ਆਈ ਕੋਈ, ਉਹ ਨਹੀਂ ਸਮਝ ਆਇਆ।
ਨੇਚਰ ਉਵੇਂ ਦਾ ਹੀ ਆ, ਉਵੇਂ ਦਾ ਹੀ ਜਿਹੜਾ ਕਿ ਬੌਂਡ ਤੁਹਾਡਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਆਪਾਂ ਗੱਲ ਕਰੀਏ, ਇੰਨੀ ਫਿਲਮਾਂ ਦੇ ਵਿੱਚ ਕੰਮ ਕੀਤਾ ਆ ਤੁਸੀਂ, ਟੀਵੀ ਤੇ ਹਮੇਸ਼ਾ ਤੁਸੀਂ ਮਤਲਬ ਉਹ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਬਖੂਬੀ ਆਪਣਾ ਕਿਰਦਾਰ ਨਿਭਾਉਂਦੇ ਆਏ ਹੋ। ਕਿਹੜਾ ਕਿਰਦਾਰ ਸਭ ਤੋਂ ਜ਼ਿਆਦਾ ਤੁਹਾਡੇ ਦਿਲ ਦੇ ਨੇੜੇ ਹੈ? ਥੋੜ੍ਹਾ ਜਿਹਾ ਔਖਾ ਸਵਾਲ ਹੈ ਪਰ ਕੋਈ ਨਾ।
ਬਹੁਤ ਔਖਾ ਸਵਾਲ ਹੈ ਜੀ, ਬੜੇ ਸਾਰੇ ਕਿਰਦਾਰ ਹੈ ਬਹੁਤ ਨੇੜੇ, ਇੱਕ ਨਹੀਂ ਹੈ, ਬਹੁਤ ਜ਼ਿਆਦਾ। ਕਿੱਦੋ ਖੁੰਡੀ ਸੀਗੀ, ਉਹਦਾ ਕਿਰਦਾਰ ਬਹੁਤ ਨੇੜੇ ਸੀ ਪੰਜਾਬੀ ਫਿਲਮਾਂ ਦੇ ਵਿੱਚ। 84 ਵਾਲਾ ਕਿਰਦਾਰ ਵੀ ਨੇੜੇ ਹੈ, DSP ਦੇਵ ਵੀ ਸੀਗਾ। ਹਾਂ, ਉਹ ਦੇਖੋ ਹਿੰਦੀ ਹੈ, ਮੈਂ ਪੰਜਾਬੀ ਦੱਸ ਰਿਹਾ, ਬਹੁਤ ਸਾਰੇ ਕਿਰਦਾਰ ਨੇ। ਲੋਕਾਂ ਨੇ ਜਿਹਨੂੰ ਜਿਹਨੂੰ ਪਿਆਰ ਕੀਤਾ ਫਿਰ ਉਹ ਤੁਹਾਡੇ ਕਰੀਬ ਆਪੇ ਹੋ ਜਾਂਦਾ। ਅੰਧਾ ਧੁੰਦ ਸੀਗੀ, ਉਹਦਾ ਤਾਂ ਬਹੁਤ ਸਾਰੇ ਕਿਰਦਾਰ ਹੈ, ਬਟ I don't know, ਕੁਝ ਕਿਰਦਾਰ ਬਹੁਤ ਕਰੀਬ ਹੁੰਦੇ ਆ, ਉਹਨਾਂ 'ਚ ਮੈਨੂੰ ਆਹ ਕਿਰਦਾਰ ਹੈ ਮਾਂ ਜਾਏ ਤੇ ਤਣਾਵ ਬਹੁਤ ਕਰੀਬ ਨੇ।
ਤੇ ਜੇ ਆਪਾਂ ਗੱਲ ਕਰੀਏ ਕਿ ਸਕਰੀਨ ਤੇ, ਮੈਂ ਸਰ ਤੋਂ ਵੀ ਪੁੱਛਿਆ ਸੀਗਾ, ਉਹ ਕਹਿੰਦੇ ਵੀ ਫਨ ਹੁੰਦਾ ਸੀਗਾ ਬਿਹਾਈਂਡ ਦਾ ਸੀਨਸ। ਤੁਹਾਨੂੰ ਕਿੰਨਾ ਕੁ ਫਨ ਲੱਗਿਆ ਵੀ ਹਾਂ ਬਿਹਾਈਂਡ ਦਾ ਸੀਨਸ ਇੰਨੀ ਸੀਰੀਅਸ ਮੂਵੀ ਕੀਤੀ ਹੈ, ਪਿੱਛੇ ਕੀ ਹੁੰਦਾ ਸੀਗਾ?
ਨਹੀਂ ਨਹੀਂ, ਪੂਰਾ ਫਨ ਹੋ ਰਿਹਾ ਸੀ, ਐਸਾ ਕੁਝ ਨਹੀਂ ਹੈ। ਬਿਨਾਂ ਹਾਸੇ ਰੋਇਆ ਨਹੀਂ ਜਾਂਦਾ, ਰੋਣ ਵਾਲੀ ਸ਼ਕਲ ਨਾਲ ਕੋਈ ਨਹੀਂ ਰੋ ਸਕਦਾ। ਜਿਹੜਾ ਬਹੁਤ ਹੱਸਦਾ ਉਹਨੂੰ ਰੋਣਾ ਸੌਖਾ ਲੱਗਦਾ।
ਆਪਾਂ ਕਹਿ ਸਕਦੇ ਹਾਂ ਹਾਸੇ ਹਾਸੇ 'ਚ ਤੁਸੀਂ ਸੀਰੀਅਸ ਮੂਵੀ ਬਣਾ।
ਨਹੀਂ, ਹਾਸੇ ਹਾਸੇ 'ਚ ਤਾਂ ਨਹੀਂ ਬਣਾਈ। ਹਾਸਾ ਮਜ਼ਾਕ ਅਲੱਗ ਚੀਜ਼ ਹੈ, ਪਰ ਬਹੁਤ ਸੀਰੀਅਸ ਹੋ ਕੇ ਬਣਾਈ ਹੈ। ਵਿੱਚ ਹੱਸਣਾ ਹੁੱਸਣਾ ਬਹੁਤ ਜ਼ਰੂਰੀ ਹੈ, because ਨਹੀਂ ਤਾਂ ਬੰਦਾ ਥੱਕ ਜਾਂਦਾ ਜੀ।
ਜੇ ਆਪਾਂ ਗੱਲ ਕਰੀਏ, ਪੰਜਾਬੀ ਸਿਨੇਮਾ ਦੇ ਵਿੱਚ ਵੀ ਤੁਸੀਂ ਕੰਮ ਕਰਦੇ ਹੋ ਤੇ ਹਿੰਦੀ ਸਿਨੇਮਾ ਦੇ ਵਿੱਚ ਵੀ ਕਰਦੇ ਹੋ, ਕਿ ਕੀ ਫਰਕ ਲੱਗਦਾ ਜਾਂ ਫਿਰ ਤੁਹਾਨੂੰ ਕਿੱਥੇ ਵਧੀਆ ਲੱਗਦਾ? ਵੈਸੇ ਤਾਂ ਅਦਾਕਾਰ ਦਾ ਕੰਮ ਅਦਾਕਾਰ ਹੀ ਹੁੰਦਾ ਆ ਤੇ ਪਰ ਫਿਰ ਵੀ ਤੁਹਾਨੂੰ ਕਿਤੇ ਫਰਕ ਲੱਗਦਾ ਹੋਵੇ ਵੀ ਪੰਜਾਬੀ ਸਿਨੇਮਾ ਦੇ ਵਿੱਚ ਇਹ ਫਰਕ ਹੈ ਤੇ ਬਾਲੀਵੁੱਡ ਇੰਡਸਟਰੀ ਦੇ ਵਿੱਚ ਇਹ ਫਰਕ?
ਨਹੀਂ, ਫਰਕ ਨਹੀਂ ਲੱਗਦਾ, ਬਸ ਮੈਂ ਥੋੜ੍ਹਾ ਇਮੋਸ਼ਨਲ ਹਾਂ ਪੰਜਾਬੀ ਸਿਨੇਮਾ ਨੂੰ ਲੈ ਕੇ। ਮੇਰੀ ਪਿੰਡ ਦੀ ਗੱਲ ਹੈ, ਮੇਰੀ Punjab ਦੀ ਗੱਲ ਹੈ ਤੇ ਇਮੋਸ਼ਨਲ ਉਹ ਤਾਂ ਦੇਖੋ, ਉਸ 'ਚ ਕੋਈ ਦੋ ਰਾਏ ਨਹੀਂ ਹੈ। ਮੈਂ ਬੰਬੇ 'ਚ ਵੀ ਜਾ ਕੇ ਪੰਜਾਬੀ ਬੋਲਣੀ ਹੁੰਦੀ ਹੈ, ਉਹ ਮੈਨੂੰ ਲੋਕੀ ਫਿਰੋਜ਼ਪੁਰੀਆ ਹੀ ਬੁਲਾਉਂਦੇ ਉੱਥੇ। ਮੈਨੂੰ ਮਤਲਬ ਜਣਾ ਖਣਾ ਬੋਲਦਾ ਫਿਰੋਜ਼ਪੁਰੀਆ ਜਾ ਰਿਹਾ। I think ਮੈਨੂੰ ਚੰਗਾ ਲੱਗਦਾ, ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ। ਹਾਂਜੀ।
ਤੁਸੀਂ ਇੱਕ ਡਾਕਟਰ ਤੋਂ ਐਕਟਰ ਬਣੇ ਹੋ, ਇਹ ਐਕਸਪੀਰੀਅੰਸ ਕਿਵੇਂ ਦਾ ਸੀਗਾ?
ਮੈਂ ਡਾਕਟਰ ਬਣਨਾ ਨਹੀਂ ਚਾਹੁੰਦਾ ਸੀਗਾ, ਉਹ ਤਾਂ ਫਿਰ ਬਣ ਗਿਆ। ਬਟ ਡੈਫੀਨਿਟਲੀ ਐਕਟਰ ਵੀ, ਖੈਰ ਮੈਨੂੰ ਇੰਨਾ ਗਿਆਨ ਨਹੀਂ ਸੀ ਮੈਂ ਬਣਨਾ ਚਾਹੁੰਦਾ, ਬਟ ਮੈਂ ਥੋੜ੍ਹਾ ਕ੍ਰੀਏਟਿਵ ਸੀਗਾ, ਤਾਂ ਹੌਲੀ ਹੌਲੀ ਕਰਕੇ ਸਿੱਖਦੇ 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 ਇਸ ਮੁਕਾਮ 'ਤੇ ਪਹੁੰਚੇ ਜੀ।
ਕਈ ਵਾਰੀ ਆਪਾਂ ਦੇਖਦੇ ਹਾਂ ਕਿ ਆਪਾਂ ਉਹ ਚੀਜ਼ ਕਰਨਾ ਨਹੀਂ ਚਾਹੁੰਦੇ, ਬਟ ਆਪਾਂ ਨੂੰ ਹਾਲਾਤ ਇਹੋ ਜਿਹੇ ਮਿਲ ਜਾਂਦੇ ਨੇ ਵੀ ਆਪਾਂ ਨੂੰ ਕਰਨੀ ਪੈਂਦੀ ਹੈ। ਤੇ ਜਿਹੜੇ ਲੋਕੀ ਆਰਟਿਸਟ, ਸਭ ਤੋਂ ਜ਼ਿਆਦਾ ਇਹ ਜਿਹੜੀ ਹੁੰਦਾ ਹੈ, ਇਹ ਚੀਜ਼ ਆਰਟਿਸਟ ਦੀ ਲਾਈਫ ਦੇ ਵਿੱਚ ਹੁੰਦੀ ਹੈ, ਉਹ ਕਰਨਾ ਕੁਝ ਹੋਰ ਚਾਹੁੰਦਾ ਬਟ ਹਾਲਾਤ ਉਹਨੂੰ ਕਿਤੇ ਹੋਰ ਲੈ ਜਾਂਦੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕੋਈ ਸਟ੍ਰੈਸ ਨਹੀਂ, ਕਿਉਂਕਿ ਕਈ ਵਾਰੀ ਜੋ ਇੱਛਾ ਤੁਸੀਂ ਰੱਖਦੇ ਹੋ ਉਹ ਪੂਰੀ ਨਾ ਹੋਣ 'ਚ ਹੀ ਬਿਹਤਰੀ ਹੁੰਦੀ ਕਈ ਵਾਰੀ। ਅਗਰ ਤੁਸੀਂ ਮਾਲਕ ਨੂੰ ਮੰਨਦੇ ਹੋ, ਉੱਪਰ ਬਾਬਾ ਜੀ ਨੂੰ ਮੰਨਦੇ ਹੋ, ਸੋਚੋ ਤੁਹਾਡੀ ਜਿਹੜੀ ਵਿਸ਼ ਹੈ ਇੰਨੇ ਸਾਲ ਮੰਗਣ ਤੋਂ ਬਾਅਦ ਹੀ ਪੂਰੀ ਨਹੀਂ ਹੋਈ ਤਾਂ ਕਿੰਨਾ ਨੁਕਸਾਨ ਦੇਣਾ ਸੀ ਉਹਨੇ ਤੁਹਾਨੂੰ। ਸੋ ਉਸ ਹਿਸਾਬ ਨਾਲ ਸੋਚੋ, ਬਟ ਜੋ ਕੰਮ ਕਰੋ ਸ਼ਿੱਦਤ ਨਾਲ ਕਰੋ, ਦਿਲ ਨਾਲ ਕਰੋ। ਪਰਿਵਾਰ ਚਲਾਉਣਾ ਬਹੁਤ ਔਖਾ ਹੁੰਦਾ, ਆਪਣੇ ਪਰਿਵਾਰ ਦੇ ਨਾਲ ਰਹੋ, ਇੱਕ ਦੂਜੇ ਦੀ ਬਾਹਾਂ ਬਣੋ। ਕੋਈ ਡਿੱਗ ਰਿਹਾ ਉਹਦਾ ਹੱਥ ਫੜੋ, ਪੈਸੇ ਦਾ ਨਾ ਸੋਚੋ, ਡਿੱਗਣ ਨਾ ਦਿਓ ਇੱਕ ਦੂਜੇ ਨੂੰ, ਫਿਰ ਸਵਾਦ ਆਏਗਾ, ਫਿਰ ਲਾਈਫ ਤੁਹਾਨੂੰ ਉਹੀ ਲਾਈਫ ਤੁਹਾਨੂੰ ਸੋਹਣੀ ਲੱਗਣ ਲੱਗ ਜਾਏਗੀ ਜੀ।
ਜੇ ਤੁਸੀਂ ਹੁਣੇ ਪੀਸੀ ਚ ਦੇ ਵਿੱਚ ਕਿਹਾ ਸੀਗਾ ਕਿ ਜਿੰਮੀ ਸਰ ਤੁਹਾਡਾ ਫੋਨ ਨਹੀਂ ਚੱਕਦੇ।
ਨਹੀਂ, ਮੈਂ ਮਜ਼ਾਕ ਕਰਦਾ ਤੇ ਚੱਕਦੇ ਆ, ਉਹ ਤਾਂ ਮੈਂ ਜਾਣ ਬੁੱਝ ਕੇ ਤਾਨੇ ਮਾਰਦਾ। ਸਾਡੇ ਦੋਨਾਂ ਭਰਾਵਾਂ ਦੇ ਤਾਨੇ ਨੇ, ਉਹ ਵੀ ਮਾਰਦੇ ਤਾਨੇ ਮੈਨੂੰ, ਸੋ ਤਾਨਾ ਤਾਨਾ ਖੇਡਤੇ ਹਮ। ਹਾਂਜੀ।
ਫਿਲਮ ਦੇ ਬਾਰੇ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ? ਮੈਂ ਤਾਂ ਦੱਸਤਾ 29 ਅਗਸਤ ਨੂੰ ਆ ਰਹੀ ਹੈ, ਵੱਖਰਾ ਕਨਸੈਪਟ ਜਿਹੜਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਆ ਰਿਹਾ ਹੈ, ਭਾਈਆਂ ਦਾ ਪਿਆਰ ਦਿਖਾਇਆ ਜਾ ਰਿਹਾ, ਸੁਸਾਇਟੀ ਨੂੰ ਇੱਕ ਆਈਨਾ ਦਿਖਾਇਆ ਜਾ ਰਿਹਾ, ਆਪਾਂ ਕਹਿ ਸਕਦੇ ਜਿਹੜਾ ਕਿ ਸਾਡੇ ਤੋਂ ਪਿਛੜ ਗਿਆ ਸੀਗਾ।
ਨਹੀਂ, ਅਸੀਂ ਕੌਣ ਹੁੰਦੇ ਆਇਨਾ ਦਿਖਾਉਣ ਵਾਲੇ? ਇਸ ਕਹਾਣੀ ਐਂਟਰਟੇਨਿੰਗ ਹੈ, ਬਹੁਤ ਸੋਹਣੀ ਕਹਾਣੀ ਹੈ, ਇਹਨੂੰ ਦੇਖਣਾ ਚਾਹੀਦਾ। ਇਸ ਕਹਾਣੀ ਦੇ ਵਿੱਚ ਇਕੱਲਾ ਭਾਈਆਂ ਦਾ ਪਿਆਰ ਨਹੀਂ ਹੈ, ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲ ਜਾਣਾ, ਤੁਹਾਨੂੰ ਜੁੜੇਗੀ ਕਹਾਣੀ।
ਪੂਰੀ ਕਹਾਣੀ ਤਾਂ ਆਪਾਂ ਨਹੀਂ ਜਾਣ ਸਕਦੇ, ਤੇ ਥੋੜਾ ਜਿਹਾ ਦੱਸ ਦਿਓ ਆਡੀਅੰਸ ਨੂੰ ਫਿਲਮ ਦੇ ਬਾਰੇ।
ਇੱਦਾਂ। ਅੱਛਾ, 29 ਅਗਸਤ ਨੂੰ ਆ ਰਹੀ ਹੈ ਜੀ ਫਿਲਮ, ਦੋ ਭਾਈਆਂ ਦੀ ਕਹਾਣੀ ਹੈ, ਮਾਂ ਜਾਏ, ਜਿਮੀ ਭਾਜੀ ਤੇ ਮੈਂ। ਸੋ ਪਲੀਜ਼ ਆ ਕੇ ਦੇਖਿਓ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਟ੍ਰੇਲਰ ਨੂੰ ਬਹੁਤ ਪਿਆਰ ਦੇ ਰਹੇ ਹੋ। ਅੱਜ ਬਹੁਤ ਅੱਛਾ ਰਿਸਪੌਂਸ ਮਿਲਿਆ, ਮੈਂ ਬਹੁਤ ਖੁਸ਼ ਹਾਂ, ਐਕਸਾਈਟਿਡ ਹਾਂ। 29 ਅਗਸਤ ਨੂੰ ਮਿਲਦੇ ਹਾਂ ਸਿਨੇਮਾ ਘਰਾਂ ਦੇ ਵਿੱਚ।
Thank you so much. ਤਾਂ ਇਹ ਸੀ ਮਾਨਵ ਸਰ, ਜਿਨ੍ਹਾਂ ਨੇ Jimmy Sheirgill ਸਰ ਦੇ ਨਾਲ ਸਕਰੀਨ ਸਾਂਝੀ ਕੀਤੀ ਹੈ। ਭਾਈਆਂ ਦਾ ਪਿਆਰ ਜੋ ਕਿ ਇਹਨਾਂ ਨੇ ਦਿਖਾਇਆ 20 ਸਾਲਾਂ ਤੋਂ ਬਾਅਦ, ਜੋ ਕਿ ਇਹਨਾਂ ਨੇ ਫਿਰ ਤੋਂ ਇਕੱਠੇ ਹੋ ਕੇ ਭਾਈਆਂ ਦਾ ਪਿਆਰ ਦਿਖਾਇਆ। ਮਾਂ ਜਾਏ ਆ ਰਹੀ ਹੈ 29 ਅਗਸਤ ਨੂੰ ਤੇ ਤੁਸੀਂ ਵੀ ਸਾਰੇ ਤਿਆਰ ਹੋ ਜਾਓ। ਧੰਨਵਾਦ।